ਹਾਂਜੀ, ਖੜ੍ਹੇ ਹਾਂ ਲੁਧਿਆਣਾ ਦੋਰਾਹਾ ਦੇ ਰਾਮਗੜ੍ਹੀਆ ਭਵਨ ਵਿਖੇ, ਜਿੱਥੇ ਕਿ ਅੱਜ ਐਸਸੀ ਕਮਿਸ਼ਨ ਦੇ ਚੇਅਰਮੈਨ ਸਰਦਾਰ ਜਸਵੀਰ ਸਿੰਘ ਗੜ੍ਹੀ ਪੁੱਜੇ ਨੇ ਤੇ ਜੋ ਆਮ ਲੋਕ ਨੇ, ਜਿਨ੍ਹਾਂ ਨੂੰ ਥਾਣੇ ਕਚਹਿਰੀਆਂ ਵਿੱਚ ਇਨਸਾਫ ਨਹੀਂ ਮਿਲਦਾ, ਉਹਨਾਂ ਦੇ ਲਈ ਉਹ ਉਹਨਾਂ ਦੀ ਸ਼ਿਕਾਇਤਾਂ ਦੇ ਨਿਵਾਰਨ ਲਈ ਉਹ ਇੱਥੇ ਸਪੈਸ਼ਲ ਤੌਰ ਤੇ ਪੁੱਜੇ ਨੇ। ਇਸ ਤੋਂ ਇਲਾਵਾ ਉਹਨਾਂ ਨੇ ਜੋ ਇਨਜਸਟਿਸ ਹੈ, ਜੋ ਬੇਇਨਸਾਫੀ ਨਾਲ ਪੀੜਤ ਲੋਕ ਨੇ, ਉਹਨਾਂ ਦੇ ਇਨਸਾਫ ਦੇ ਲਈ ਲੋਕਾਂ ਨੂੰ ਇੱਕ ਪਲੇਟਫਾਰਮ ਉੱਪਰ ਇਕੱਠੇ ਹੋਣ ਦੀ ਨਸੀਹਤ ਵੀ ਦਿੱਤੀ।
ਕਸਬਾ ਦੋਰਾਹਾ ਲੁਧਿਆਣੇ ਦੇ ਵਿੱਚ ਐਸਸੀਬੀਸੀ ਇੰਪਲਾਈਜ਼ ਐਸੋਸੀਏਸ਼ਨ ਸਿਹਤ ਵਿਭਾਗ ਦੀ ਬਾਬਾ ਸਾਹਿਬ ਅੰਬੇਡਕਰ ਦੀ ਯਾਦ ਨੂੰ ਸਮਰਪਿਤ ਪ੍ਰੋਗਰਾਮ ਰੱਖਿਆ। ਇਸ ਮੌਕੇ ਤੇ ਬਾਬਾ ਸਾਹਿਬ ਅੰਬੇਡਕਰ ਨੂੰ ਵੀ ਅਸੀਂ ਯਾਦ ਕਰਨਾ ਹੈ ਔਰ ਅੱਜ ਦਸਵੇਂ ਪਿਤਾ ਖਾਲਸਾ ਪੰਥ ਦੇ ਬਾਨੀ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਜੋਤੀ ਜੋਤ ਸਰੂਪ ਦਿਨ ਹੈ, ਉਹਨਾਂ ਨੂੰ ਵੀ ਯਾਦ ਕਰਨਾ। ਗੁਰੂਆਂ ਮਹਾਪੁਰਸ਼ਾਂ ਨੂੰ ਯਾਦ ਕਰਕੇ ਫਤਿਹ ਬੁਲੰਦ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਅੱਜ ਮੰਚ ਤੇ ਬਿਰਾਜਮਾਨ ਸਤਿਕਾਰਯੋਗ ਡਾਕਟਰ ਜਸਪ੍ਰੀਤ ਸਿੰਘ ਬੀਜਾ ਜੀ, ਜਿਨ੍ਹਾਂ ਨੇ 2022 ਦੇ ਵਿੱਚ ਪਾਇਲ ਵਿਧਾਨ ਸਭਾ ਤੋਂ ਚੁਣਾਵ ਲੜਿਆ ਸੀ ਔਰ ਇਸ ਇਲਾਕੇ ਦੀ ਲਗਾਤਾਰ ਪਿਛਲੇ 2022 ਤੋਂ ਬਾਅਦ ਪਾਇਲ ਹਲਕੇ ਦੇ ਲੋਕਾਂ ਦੇ ਦੁੱਖ ਸੁੱਖ ਵਿੱਚ ਲਗਾਤਾਰ ਘੁੰਮ ਰਹੇ ਆ। ਔਰ ਮੈਨੂੰ ਖੁਸ਼ੀ ਇਸ ਗੱਲ ਦੀ ਆ, ਜਿਸ ਦਿਨ ਮੈਂ ਆਪਣੀ ਰਾਜਨੀਤਿਕ ਪਾਰੀ ਆਮ ਆਦਮੀ ਪਾਰਟੀ ਤੋਂ ਸ਼ੁਰੂ ਕੀਤੀ ਸੀ, ਉਸੇ ਦਿਨ ਇਹ ਮੇਰੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਹੋ ਗਏ ਸੀ।
ਗਰੀਬ ਵਰਗਾਂ ਦੀ ਜਿਹੜੀ ਸੁਣਵਾਈ ਨਹੀਂ ਹੋ ਰਹੀ, ਉਸ ਸੰਬੰਧੀ ਘੱਟੋ ਘੱਟ ਤੰਬਾ ਭਰ ਕੇ ਐਪਲੀਕੇਸ਼ਨਾਂ ਦਾ ਦਿੱਤਾ ਗਿਆ ਹੈ ਔਰ ਉਹਨਾਂ ਦੀ ਸੁਣਵਾਈ ਜਿਹੜੀ ਆ ਕਮਿਸ਼ਨ ਦੇ ਦਫ਼ਤਰ 'ਚ ਕਰਾਵਾਂਗਾ। ਔਰ ਜੋ ਇਸ ਵਿਧਾਨ ਸਭਾ ਦੇ ਵਿੱਚ ਬਿਲਕੁਲ ਵੀ ਗਰੀਬਾਂ ਦੀ ਸਾਰ ਨਹੀਂ ਲਈ ਜਾ ਰਹੀ, ਮੈਂ ਖੁਦ ਗਰੀਬਾਂ ਦੇ ਪਿੰਡਾਂ ਤੱਕ, ਮਜ਼ਲੂਮਾਂ ਦੇ ਪਿੰਡਾਂ ਤੱਕ ਪੁੱਜ ਕੇ ਉਹਨਾਂ ਦੀ ਸਾਰ ਲਵਾਂਗਾ।
ਕੀ ਕਹਿਣਾ ਚਾਹੁੰਦੇ ਇਸ ਹਲਕੇ ਦੇ ਜਿਹੜੇ ਵਿਧਾਇਕ ਆ, ਉਹ ਲੋਕਾਂ ਦੇ ਕੰਮ ਨਹੀਂ ਕਰਾ ਸਕਦੇ?
ਭਾਜੀ, ਮੋਬਾਈਲ ਮਗਰ ਕਰੋ।
ਵਿਧਾਇਕ ਤਾਂ ਜੀ ਬਹੁਤ ਸਿਆਣੇ ਹੁੰਦੇ ਸਾਰੇ ਹੀ ਜੀ। ਵਿਧਾਇਕ ਬਾਰੇ ਮੇਰੀ ਕੋਈ ਟਿੱਪਣੀ ਨਹੀਂ, ਮੈਂ ਤਾਂ ਪ੍ਰਸ਼ਾਸਨ ਬਾਰੇ ਗੱਲ ਕੀਤੀ ਕਿ ਪ੍ਰਸ਼ਾਸਨ ਜਿਹੜਾ ਆ ਉਹ ਮਜ਼ਲੂਮ ਨੂੰ, ਗਰੀਬ ਨੂੰ ਜੇ ਇਨਸਾਫ ਨਹੀਂ ਦਵਾ ਸਕਦਾ ਤਾਂ ਫਿਰ ਮੈਨੂੰ ਆਉਣਾ ਪਊਗਾ ਜੀ।
ਪਰ ਸਰ, ਉਰੇ ਵਿਧਾਇਕ ਸਾਹਿਬ ਨਜ਼ਰ ਨਹੀਂ ਆਏ ਜੀ।
ਹੈ ਜੀ?
ਵਿਧਾਇਕ ਸਾਹਿਬ ਨਜ਼ਰ ਨਹੀਂ ਆਏ ਜੀ।
ਕਿਹਦੀ ਗੱਲ ਕਰਦੇ ਹੋ?
ਗਿਆਸਪੁਰੀਆ ਸਾਹਿਬ ਨਜ਼ਰ ਨਹੀਂ ਆਏ।
ਇਹ ਜਿਹੜਾ ਪ੍ਰੋਗਰਾਮ ਹੈ, ਇਹ ਐਸਸੀਬੀਸੀ ਜਿਹੜੀ ਮੁਲਾਜ਼ਮ ਜਥੇਬੰਦੀ ਸਿਹਤ ਵਿਭਾਗ ਦੀ ਹੈ, ਉਹਨਾਂ ਵੱਲੋਂ ਰੱਖਿਆ ਗਿਆ ਪ੍ਰੋਗਰਾਮ ਸੀ।
ਔਰ ਇਹ ਮੇਰੀ ਮਰਜ਼ੀ ਸੀ, ਇਹ ਪ੍ਰੋਗਰਾਮ ਮੈਂ ਲੁਧਿਆਣੇ ਰਖਵਾਉਂਦਾ ਉਹਨਾਂ ਕੋਲੋਂ, ਇਹ ਪ੍ਰੋਗਰਾਮ ਚਾਹੇ ਮੈਂ ਬਲਾਚੌਰ ਰਖਵਾਉਂਦਾ, ਤੇ ਮੇਰੀ ਮਰਜ਼ੀ ਸੀ ਤੇ ਮੈਂ ਆਪਣੀ ਮਰਜ਼ੀ ਦੇ ਹਿਸਾਬ ਨਾਲ ਇਹਨੂੰ ਪਾਇਲ ਡਿਸਾਈਡ ਕੀਤਾ ਸੀ, ਕਿਉਂਕਿ ਪੂਰੇ ਪੰਜਾਬ ਦਾ ਸੈਂਟਰ ਜਿਹਾ ਬਣ ਜਾਂਦਾ ਆ ਔਰ ਇੱਥੇ ਮੇਰੀ ਕੌਮੀ ਟੀਮ ਵੀ ਹੈਗੀ ਹੈ ਜਿਹੜੀ ਪ੍ਰੋਗਰਾਮ ਨੂੰ ਉਹਨਾਂ ਨੂੰ ਸਪੋਰਟ ਕਰ ਸਕਦੀ ਸੀ। ਤੇ ਡਾਕਟਰ ਜਸਪ੍ਰੀਤ ਬੀਜਾ ਜੀ ਆ, ਜਿੱਦਾਂ ਮੇਰੇ ਸਾਥੀ ਰਹੇ ਆ ਪੂਰੇ ਲੰਬੇ ਸਮੇਂ ਤੋਂ, ਤੇ ਇਸ ਕਰਕੇ ਕਿਸੇ ਵਿਧਾਇਕ ਦਾ ਪ੍ਰੋਗਰਾਮ ਨਹੀਂ ਸੀ, ਇਹ ਮੁਲਾਜ਼ਮਾਂ ਦਾ ਪ੍ਰੋਗਰਾਮ ਸੀ। ਵਿਧਾਇਕ ਆ ਜਾਂਦੇ, ਉਹਨਾਂ ਦਾ ਜੀ ਆਇਆਂ welcome ਸੀ।
ਤੁਸੀਂ ਕਹਿੰਦੇ ਹੋ ਵੀ ਆਪਣੇ ਬੰਦੇ ਅੱਗੇ ਲਾਓ, ਵੀ ਇਹ ਜਿਹੜਾ ਹਲਕਾ ਵੀ ਤਾਂ ਜਿਹੜਾ ਰਿਜ਼ਰਵ ਹੈਗਾ ਵਾ ਕਿਤੇ ਨਾ ਕਿਤੇ, ਕਿਵੇਂ ਦੇਖਦੇ ਹੋ, ਤੁਹਾਡੇ ਹੀ ਬੰਦੇ ਆ ਜਿਹੜੇ ਨੁਮਾਇੰਦਗੀ ਕਰ ਰਹੇ ਆ?
ਨਹੀਂ, ਵਿਧਾਇਕ ਵੀ ਮੇਰਾ ਹੀ ਬੰਦਾ ਹੈ ਜੀ, ਵਿਧਾਇਕ ਵੀ ਮੇਰਾ ਹੀ ਬੰਦਾ ਹੈ।
ਯਾਰ ਅੱਜ ਸਰ ਕਿੰਨੀਆਂ ਕਿੰਨੀਆਂ ਸ਼ਿਕਾਇਤਾਂ ਤੁਹਾਡੇ ਕੋਲ ਅੱਜ ਆਈਆਂ ਸ਼ਿਕਾਇਤਾਂ? ਅੱਜ ਕਿੰਨੀਆਂ ਸ਼ਿਕਾਇਤਾਂ ਆਈਆਂ ਸਰ ਤੁਹਾਡੇ ਕੋਲ?
ਦੇਖੋ, ਮੈਂ ਪਿਛਲਾ ਪ੍ਰੋਗਰਾਮ ਵੀ ਕੀਤਾ ਸੀ, ਉਦੋਂ ਵੀ 35-40 ਸ਼ਿਕਾਇਤਾਂ ਸੀ, ਅੱਜ ਵੀ ਤਕਰੀਬਨ 35-40, ਕੁਝ ਪੁਰਾਣੀਆਂ ਸ਼ਿਕਾਇਤਾਂ ਵਾਲੇ ਸੀ, ਕੁਝ ਨਵੀਆਂ ਵਾਲੇ ਸੀ। ਤੇ ਉਹਦੀ ਜਿਹੜੀਆਂ ਪੁਰਾਣੀਆਂ ਸ਼ਿਕਾਇਤਾਂ ਵਾਲੇ ਆ, ਉਹਨਾਂ ਨੂੰ ਦਫ਼ਤਰ ਸੰਪਰਕ ਬਣਾਉਣਾ ਪਿਆ, ਕਿਉਂਕਿ ਕਮਿਸ਼ਨ ਦਾ ਦਫ਼ਤਰ ਇੱਕ ਕੋਰਟ ਹੈ, ਸਿਵਲ ਜੱਜ ਦੀਆਂ ਪਾਵਰਾਂ ਨੇ ਮੇਰੇ ਕੋਲ, ਔਰ ਕੋਰਟ ਦੇ ਵਿੱਚ ਸੁਣਵਾਈਆਂ ਹੁੰਦੀਆਂ, ਤਰੀਕਾਂ ਪੈਂਦੀਆਂ ਆ, ਤੇ ਉਹਨਾਂ ਸਾਰਿਆਂ ਨੂੰ ਅਸੀਂ ਗਾਈਡ ਕੀਤਾ, ਜਿਹਨਾਂ ਦੀਆਂ ਪੁਰਾਣੀਆਂ ਸ਼ਿਕਾਇਤਾਂ ਆ ਉਹ ਆਪਣੀ ਉੱਥੇ ਸੰਪਰਕ ਕਰਨ ਕਮਿਸ਼ਨ ਨਾਲ। ਜਿਹੜੀਆਂ ਨਵੀਆਂ ਆ, ਇਹਨਾਂ ਦਾ ਆਪਾਂ ਇੱਕ ਗੇੜਾ ਬਚਾ ਲਿਆ, ਨਹੀਂ ਤਾਂ ਉੱਥੇ ਜਾ ਕੇ
ਜਿਵੇਂ ਕਹਿੰਦੇ 8000 ਜਿਹੜੀਆਂ ਫਾਈਲਾਂ ਆ ਚੁੱਕੀਆਂ ਤੁਹਾਡੇ ਕੋਲ ਜੀ, ਕਦੋਂ ਤੱਕ ਉਹ ਨਿਪਟਾਰਾ ਹੋ ਸਕਦਾ ਕਿ?
ਉਹਦੇ ਚੋਂ 3000 ਤੋਂ ਸੋਲਵ ਕੀਤੇ ਆ, ਮੈਂ ਦੱਸਿਆ ਜੀ, 7 ਮਹੀਨਿਆਂ 'ਚ।
ਗੜ੍ਹੀ ਸਾਹਿਬ, ਜੇ ਐਸਸੀ ਪਰਿਵਾਰਾਂ ਨੂੰ ਇੱਕ ਇਨਕੁਆਇਰੀ ਚੋਂ ਦੋ ਦੋ ਸਜ਼ਾਵਾਂ ਮਿਲੀਆਂ ਨੇ, ਕੇਸ ਤੁਹਾਡੇ ਕੋਲ ਵਿਚਾਰਾਧੀਨ ਆ, ਉਹਨਾਂ ਬਾਰੇ ਕੀ ਕਹੋਗੇ ਜੀ?
ਦੇਖੋ, ਮੇਰੇ ਕੋਲ ਜਿਹੜਾ ਵੀ ਕੇਸ ਕੋਈ ਸਪੈਸ਼ਲ ਕੋਈ ਵਿਚਾਰਾਧੀਨ ਹੈ, ਉਹਦੇ ਬਾਰੇ ਤਾਂ ਮੈਂ ਫਾਈਲ ਦੇਖ ਕੇ ਹੀ ਦੱਸ ਸਕਦਾ ਹਾਂ, ਲੇਕਿਨ ਜੇਕਰ ਧੱਕਾ ਹੋਇਆ, ਜ਼ੁਲਮ ਹੋਇਆ, ਤਾਂ ਧਰਤੀ ਦੀ ਕੋਈ ਸ਼ਕਤੀ ਨਹੀਂ ਉਹਨਾਂ ਨੂੰ ਇਨਸਾਫ ਦੇਣ ਤੋਂ।
ਇੱਕ 22/6/2022 ਦਾ ਆਰਡਰ ਐਸਸੀ ਕਮਿਸ਼ਨ ਦਾ ਗ੍ਰਹਿ ਵਿਭਾਗ ਦੇ ਵਿੱਚ ਪਿਆ, ਉਹ ਦੱਬੀ ਬੈਠੇ, ਉਹ ਕੱਢ ਨਹੀਂ ਰਹੇ ਜੀ।
ਉਹ ਮੇਰੇ ਕੋਲ ਭੇਜੋ ਜੀ, ਫੱਟੇ ਚੱਕਦੇ ਆ।
ਠੀਕ ਆ ਸਰ।
ਅੱਜ ਕਿੰਨੇ ਲੋਕ ਆ ਚੁੱਕੇ ਜੀ ਇੱਥੇ, ਕਿੰਨੀਆਂ ਕੁ ਫਾਈਲਾਂ ਜਿਹੜੀਆਂ ਹੋਰ ਆ ਗਈਆਂ ਨਵੀਆਂ?
ਨਹੀਂ, ਅੱਜ ਮੈਂ ਕੱਲੀਆਂ ਫਾਈਲਾਂ ਲਈ ਨਹੀਂ ਆਇਆ। ਅੱਜ ਪੂਰੇ ਪੰਜਾਬ ਦੇ ਜਿਹੜੇ ਸਾਡੇ ਮੁਲਾਜ਼ਮ ਜਥੇਬੰਦੀ ਦੇ ਲੋਕ ਔਰ ਖੰਨਾ ਔਰ ਪਾਇਲ ਵਿਧਾਨ ਸਭਾ ਦੇ ਜਿਹੜੇ ਦਰਦਮੰਦ ਲੋਕ ਨੇ ਗਰੀਬਾਂ ਦੇ, ਉਹ ਇਕੱਠੇ ਹੋਏ ਸੀਗੇ। ਉਹਦੇ ਚ ਆਪਾਂ ਜਿਹੜਾ ਪੂਰੇ ਪੰਜਾਬ 'ਚ ਇੱਕ ਲਾਮਬੰਦੀ ਕਰ ਰਹੇ ਹਾਂ ਗਰੀਬ ਦੀ, ਮਜ਼ਦੂਰ ਦੀ, ਦਲਿਤ ਦੀ, ਪਛੜੇ ਦੀ, ਉਸ ਲੜੀ ਦਾ ਇਹ ਪ੍ਰੋਗਰਾਮ ਹੈ। ਇਹ ਕੋਈ ਐ ਨਹੀਂ ਹੈ ਕਿ ਇੱਥੇ ਵਿਸ਼ੇਸ਼ ਹੋ ਰਿਹਾ, ਪੂਰੇ ਪੰਜਾਬ 'ਚ ਮੇਰੇ ਪ੍ਰੋਗਰਾਮ ਹੋ ਰਹੇ ਆ ਔਰ ਉਸੇ ਲੜੀ ਦਾ ਇਹ ਪ੍ਰੋਗਰਾਮ ਹੈ। ਅਸੀਂ ਪੰਜਾਬ ਦੇ ਵਿੱਚ ਗਰੀਬ ਦੀ, ਨਿਮਾਣੇ ਦੀ ਜਿਹਦੀ ਕਿਤੇ ਸੁਣਵਾਈ ਨਹੀਂ ਹੁੰਦੀ, ਉਹ ਕਿਸੇ ਜਾਤ ਦਾ ਹੋਵੇ, ਕਿਸੇ ਧਰਮ ਦਾ ਹੋਵੇ, ਪੂਰੇ ਪੰਜਾਬ 'ਚ ਲਾਮਬੰਦੀ ਕਰਾਂਗੇ।
ਠੀਕ।
Thank you.
Thank you ਜੀ, ਧੰਨਵਾਦ।
ਬਹੁਤ ਬਹੁਤ ਧੰਨਵਾਦ।